ਆ ਦੇਖੋ ਜੀ, ਮੇਨ ਬਾਜ਼ਾਰ ਤਪੇ ਦਾ ਖੜੇ ਆ। ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਆ ਤੇ ਦੁਕਾਨਾਂ ਦੇਖੋ ਤੁਸੀਂ, ਦੇਖੋ ਬੰਦ ਆ ਸਾਰੀਆਂ ਜੀ। ਅਸੀਂ ਅੱਜ ਛਕਣ ਦੇ ਲਈ ਕੁਝ, ਬੱਚਿਆਂ ਦੇ ਲਈ ਕੁਝ ਲੈ ਕੇ, ਸੰਗਤਾਂ ਸੇਵਾ ਕਰ ਰਹੀਆਂ ਨੇ। ਇੱਧਰ ਸਾਡੇ ਵੀਰ ਇਹਨਾਂ ਦੇ ਕੋਲੇ ਆਏ ਸੀ ਤੇ ਆਹ ਦੇਖੋ ਇੱਧਰ ਪਾਣੀ, ਸਾਰੇ ਪਾਸੇ ਪਾਣੀ ਪਾਣੀ ਭਰਿਆ ਪਿਆ। ਦੇਖੋ ਸਾਰੀਆਂ ਦੁਕਾਨਾਂ ਬੰਦ ਆ। ਦੇਖੋ ਦੇਖੋ ਆ ਮੋਟਰਸਾਈਕਲ ਆ ਰਿਹਾ, ਦੇਖੋ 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 ਜੀ। ਆ ਮੇਨ ਬਾਜ਼ਾਰ ਤਪਾ, ਬਾਲਮੀਕ ਚੌਕ ਨੂੰ ਜਿਹੜੀ ਸੜਕ ਜਾਂਦੀ ਹੈ। ਦੇਖੋ ਆਹ ਦੇ ਬਾਈ ਮੋਟਰਸਾਈਕਲ ਲੈ ਜਾਂਦਾ। ਦੇਖੋ ਇੱਧਰ, ਦੇਖੋ ਇੱਧਰ ਸਾਧੂ ਜੀ ਖੜੇ ਆ, ਨਾਮ ਰੰਗ ਚ ਮਸਤ ਤੇ ਗੁਰਬਾਣੀ ਰੰਗੇ ਸਾਧੂ ਜੀ। ਇਹ ਆਪਣੇ ਹੀ ਹੈਗਾ ਕੁੰਦਨ ਸਰਵਿਸ ਸਵੀਟ ਹਾਊਸ, ਆਪਣੇ ਹੀ ਆ। ਇੱਥੇ ਸਾਰੇ ਵੀਰਾਂ ਨੂੰ ਆਇਆ ਵੇ ਕਿ ਦਰਸ਼ਨ ਦਿਆ ਕਰੋ। ਬਹੁਤ ਸ਼ੁੱਧ ਇੱਥੇ ਭੋਜਨ ਪਾਣੀ ਬਣਦਾ ਹੈ। ਦੇਖੋ ਬਹੁਤ ਹਾਲਾਤ ਜਿਹੜੇ ਨਾਜ਼ੁਕ ਬਣੇ ਹੋਏ ਨੇ ਪੰਜਾਬ ਦੇ, ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਜਿਹੜੀ ਦੱਬ ਕੇ ਸ਼ੇਅਰ ਕਰ ਦਿਓ ਜੀ, ਤੇ ਨਾਲ ਹੀ ਸਾਡਾ ਜਿਹੜਾ Bhunder wale ਚੈਨਲ ਆ, ਉਹ ਸਾਰੇ ਵੀਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।